ਵੱਡੀ ਖਬਰ ਦਾ ਰੁਖ ਕਰਾਂਗੇ। ਰੇਤ ਦੀ ਮਾਈਨਿੰਗ ਵਿਵਾਦ ਹੋਈ ਹੈ। ਦੱਸਦੇ ਕਿ ਪਿੰਡ ਸੱਭਰਾ ਦੇ ਵਿੱਚ ਕਿਸਾਨਾਂ ਦਾ ਭਾਰੀ ਇਕੱਠ ਜਿਹੜਾ ਹੈ ਉੱਥੇ ਮੌਜੂਦ ਰਿਹਾ। ਤਰਨਤਾਰਨ ਦੇ ਵਿੱਚ ਕਿਸਾਨਾਂ ਨੇ ਫੈਸਲਾ ਲਿਆ, ਕਿਸੇ ਵੀ ਕੀਮਤ ਤੇ ਖੱਡ ਜਿਹੜੀ ਹੈ ਉਹ ਨਹੀਂ ਚੱਲਣ ਦਿਆਂਗੇ, ਝੂਠੇ ਪਰਚੇ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਤੇ ਵੱਡੀ ਖਬਰ ਹੈ, ਰੇਤ ਦੀ ਮਾਈਨਿੰਗ ਦਾ ਵਿਵਾਦ ਜਿਹੜਾ ਹੈ ਛਿੜ ਚੁੱਕਿਆ ਹੈ। ਤਰਨਤਾਰਨ ਦੇ ਵਿੱਚ ਕਿਸਾਨਾਂ ਦੇ ਵੱਲੋਂ ਫੈਸਲਾ ਲਿਆ ਗਿਆ। ਪਿੰਡ ਸੱਭਰਾ ਦੇ ਵਿੱਚ ਕਿਸਾਨਾਂ ਦਾ ਭਾਰੀ ਇਕੱਠ ਜਿਹੜਾ ਹੈ ਦੇਖਣ ਨੂੰ ਮਿਲਿਆ। ਉਹਨਾਂ ਕਿਹਾ ਕਿਸੇ ਵੀ ਕੀਮਤ ਤੇ ਖੱਡ ਨਹੀਂ ਚੱਲਣ ਦਿਆਂਗੇ ਤੇ ਝੂਠੇ ਪਰਚੇ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਤੇ ਪਿੰਡ ਸੱਭਰਾ ਦੇ ਵਿੱਚ ਕਿਸਾਨਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ।
ਉਹਦੇ ਸਾਰੀਆਂ ਜਥੇਬੰਦੀਆਂ ਦੇ ਸਤਿਕਾਰਯੋਗ ਆਗੂ ਸਾਹਿਬਾਨ ਇਕੱਠੇ ਹੋਏ ਆ। ਇੱਥੇ ਹੁਣ ਫੈਸਲਾ ਕਰਨਾ ਵਾ, ਕਿਉਂਕਿ ਸਾਡੇ ਆਗੂ ਜਿਹੜੇ ਆ ਕੱਲ ਦੇ ਹੀ ਉਹ ਕੁੱਟ ਕੇ ਜੇਲ੍ਹ ਦੇ ਵਿੱਚ ਸੁੱਟੇ ਆ ਪ੍ਰਸ਼ਾਸਨ ਨੇ, ਤੇ ਪੁਲਿਸ ਪ੍ਰਸ਼ਾਸਨ ਪੱਬਾਂ ਭਾਰ ਵਾ ਵੀ ਇਹ ਖੱਡ ਹਰ ਹਾਲਤ ਵਿੱਚ ਲਾਉਣੀ ਆ। ਸਾਨੂੰ ਹੈਰਾਨਗੀ ਇਸ ਗੱਲ ਦੀ ਆ ਵੀ bhagwant mann ਦੀ ਸਰਕਾਰ ਚੁਣੀ, ਲਾਲਜੀਤ ਭੁੱਲਰ ਨੂੰ ਚੁਣਿਆ ਵੀ ਲੋਕਾਂ ਨੂੰ ਨਿਆਂ ਮਿਲੂਗਾ, ਪਰ ਅੱਜ ਜੇ ਕਿਤੇ ਕੋਈ ਗੈਂਗਸਟਰ ਦੇ ਵਾਰ ਤੋਂ ਪੁਲਿਸ ਕੋਲੇ ਜਾਂਦਾ ਵਾ ਜਾਂ ਰਾਹ ਦੇ ਵਿੱਚ ਲੁੱਟ ਖੋਹ ਤੋਂ ਪੁਲਿਸ ਕੋਲੇ ਜਾਂਦਾ ਵਾ, ਤੇ ਇਹ ਕਹਿ ਕੇ ਟਾਲਤਾ ਜਾਂਦਾ ਵੀ ਸਾਡੇ ਕੋਲ ਨਫਰੀ ਹੈ ਨਹੀਂ। ਕੱਲ ਪੀੜਤ ਕਿਸਾਨਾਂ ਨੂੰ ਜਿਹੜੇ ਆਪਦਾ ਹੱਕ ਮੰਗਣ ਵਾਸਤੇ ਗਏ ਸੀ, ਆਪਣੀ ਫਰਿਆਦ ਲੈ ਕੇ ਗਏ ਸੀ, ਉਹਨਾਂ ਨੂੰ ਕੁੱਟਣ ਵਾਸਤੇ ਭਾਰੀ ਫੋਰਸਾਂ ਆਈਆਂ ਵਾ, ਜਿਹਦੇ ਤੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਉਹ ਫੋਰਸਾਂ ਜੇ ਆਮ ਲੋਕਾਂ ਦੇ ਖਿਲਾਫ ਵਰਤੋਂ ਕੀਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੇ ਪ੍ਰਕੋਪ ਹੋਣਾ ਵਾ। ਸੋ ਇੱਥੇ ਹੁਣ ਸਾਰੀਆਂ ਜਥੇਬੰਦੀਆਂ ਵੱਡਾ ਇਕੱਠ ਕਰਕੇ ਫੈਸਲਾ ਕਰਨਗੀਆਂ, ਫੈਸਲਾ ਕਰਕੇ ਅਗਲਾ ਐਲਾਨ ਜਿਹੜਾ ਇੱਥੋਂ ਕੀਤਾ ਜਾਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬੇਨਤੀ ਕਰਦਾ ਹਾਂ, ਮੈਂ ਗੁਰਵਿੰਦਰ ਸਿੰਘ ਪਿੰਡ ਸਭਰਾ ਤੋਂ, ਭਾਰਤ ਕਿਸਾਨ ਮਜ਼ਦੂਰ ਏਕਤਾ ਸਿੱਧੂਪੁਰ ਦੀ ਜਥੇਬੰਦੀ ਦਾ ਪ੍ਰਧਾਨ, ਇਕਾਈ ਪ੍ਰਧਾਨ ਸਭਰਾ ਤੋਂ। ਜਿਹੜਾ ਕੱਲ ਖੱਡ ਲਾਉਣ ਵਾਸਤੇ ਪ੍ਰਸ਼ਾਸਨ ਇਕੱਠਾ ਹੋਇਆ ਵਾ, ਸਾਡੇ ਭਰਾਵਾਂ ਦੇ ਨਾਲ ਉੱਥੇ ਬਹੁਤ ਗਲਤ ਸਲੂਕ ਕੀਤਾ ਗਿਆ ਵਾ, ਜਿਨ੍ਹਾਂ ਦੀਆਂ ਪੱਗਾਂ ਲਾਹੀਆਂ ਗਈਆਂ, ਧੂਆ ਘੜੀਸੀ ਬਹੁਤ ਜ਼ਿਆਦਾ ਕੀਤੀ ਗਈ ਆ। ਚਾਹੇ ਸਾਡਾ ਕੋਈ ਮੰਤਰੀ ਸਾਹਿਬ ਆ ਜਿਵੇਂ ਲਾਲ ਜੀ, ਇਹੋ ਜਿਹੇ ਕੰਮ ਜਿਹੜੇ ਕਰਾ ਰਹੇ ਸਹੀ ਨਹੀਂਗਾ। ਤੇ ਦੂਜਾ ਨੰਬਰ ਇਹ, ਜਿਵੇਂ ਉੱਥੇ ਪ੍ਰਸ਼ਾਸਨ ਨੇ ਤੇ ਆਉਣਾ ਹੀ ਆ, ਨਾਲ ਗੁੰਡੇ ਵੀ ਲਿਆਂਦੇ ਗਏ ਆ, ਜਿਹੜੇ 20 25 ਅਸੀਂ ਦੋ ਤਿੰਨ ਗੱਡੀਆਂ ਵੇਖੀਆਂ, ਉਹ ਲਿਆ ਕੇ ਪ੍ਰਾਈਵੇਟ ਬੰਦੇ ਬਹਾਏ ਗਏ ਆ। ਇਹ ਜੇ ਅਸੀਂ ਇਹਨਾਂ ਨੂੰ ਜਿਤਾਉਣੇ ਆ ਤੇ ਇਸ ਕੰਮ ਲਈ ਨਹੀਂ ਜਿਤਾਉਂਦੇ ਵੀ ਤੁਸੀਂ ਪ੍ਰਾਈਵੇਟ ਬੰਦੇ ਲਿਆ ਕੇ ਤੇ ਸਾਡੀ ਕੋਈ ਧੂਆ ਘੜੀਸੀ ਕਰਾਓ। ਤੇ ਸਾਡੀਆਂ ਜਥੇਬੰਦੀਆਂ ਜਿਹੜੀਆਂ ਪੰਜੇ ਛੀਏ ਇਕੱਠੀਆਂ ਹੋਈਆਂ ਵਾ, ਇਹ ਜਿਹੜੀ ਖੱਡ ਅਸੀਂ ਬੰਦ ਕਰਾਂਗੇ। ਸਾਡਾ ਇਹ ਫੈਸਲਾ ਵਾ ਪੰਜੇ ਛੀਏ ਜਥੇਬੰਦੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜੱਜਵਿੰਦਰ ਸਿੰਘ ਆ ਜੀ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ।
ਕੀ ਕਹਿਣਾ ਚਾਹੁੰਦੇ ਜਿਹੜਾ ਕੱਲ ਲਾਠੀਚਾਰਜ ਹੋਇਆ?
ਵੇਖੋ ਜੀ, ਇਹ ਬਹੁਤ ਵੱਡਾ ਤਸ਼ੱਦਦ ਕੀਤਾ ਗਿਆ ਸਾਡੇ ਕਿਸਾਨਾਂ ਤੇ। ਇੱਕ ਤੇ ਸਾਡੀਆਂ ਮਾਲਕੀ ਜ਼ਮੀਨਾਂ ਵਾ, ਸਾਡੀਆਂ ਜੱਦੀ ਪੁਰਖੀ ਜ਼ਮੀਨਾਂ ਵਾ, ਉਹਨਾਂ ਜ਼ਮੀਨਾਂ ਤੇ ਧੱਕੇ ਨਾਲ ਪਾਣੀ ਛੱਡਿਆ ਸਰਕਾਰ ਨੇ। ਮੱਛੀ ਦੇ ਠੇਕੇ ਵੀ ਸਰਕਾਰ ਲੈ ਰਹੀ ਆ। ਉਲਟਾ ਕੱਲ ਜਿਹੜਾ ਵਾ ਬਹੁਤ ਵੱਡਾ ਇਹ ਘਾਣ ਕਰਨ ਜਾ ਰਹੀ ਸਰਕਾਰ, ਜਿਹੜਾ ਮਸ਼ੀਨਾਂ ਕੋਬਲਣਾ ਮੰਗਾ ਕੇ, ਵੱਡੇ ਵੱਡੇ ਟਿੱਪਰ ਮੰਗਾ ਕੇ ਉੱਥੇ ਖੱਡ ਲਾਈ ਜਾ ਰਹੀ ਆ। ਇਹ ਸਾਡੇ ਕਿਸਾਨਾਂ ਤੇ ਬਹੁਤ ਵੱਡਾ ਧੱਕਾ ਹੋ ਰਿਹਾ। ਅੱਜ ਅਸੀਂ ਕੱਲ ਦਾ ਹੀ ਫੈਸਲਾ ਕਰ ਲਿਆ ਸੀ ਔਰ ਅੱਜ ਵੱਡੀ ਮੀਟਿੰਗ ਕਰਕੇ ਜੋ ਸਾਡੇ ਸੂਬਾ ਆਗੂ 5 ਤੋਂ 6 ਜਥੇਬੰਦੀਆਂ ਇੱਥੇ ਮੌਜੂਦ ਨੇ, ਸਰਦਾਰ ਸੁਖਵਿੰਦਰ ਸਿੰਘ ਜੀ ਸਭਰਾ ਸਾਹਿਬ ਜੋ ਸਾਨੂੰ ਹੁਕਮ ਲਾਉਣਗੇ, ਸਾਰੀਆਂ ਜਥੇਬੰਦੀਆਂ ਵੱਡੇ ਪੱਧਰ ਤੇ ਸਾਥ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਪਿੰਡ ਸੱਭਰਾ ਦੇ ਵਿੱਚ ਕਿਸਾਨਾਂ ਦਾ ਭਾਰੀ ਇਕੱਠ ਜਿਹੜਾ ਹੈ ਦੇਖਣ ਨੂੰ ਮਿਲਿਆ ਹੈ। ਤਰਨਤਾਰਨ ਦੇ ਵਿਖੇ ਰੇਤ ਦੀ ਮਾਈਨਿੰਗ ਦਾ ਵਿਵਾਦ ਸ਼ੁਰੂ ਹੋਇਆ। ਪਿੰਡ ਸੱਭਰਾ 'ਚ ਕਿਸਾਨਾਂ ਦੇ ਵੱਲੋਂ ਭਾਰੀ ਇਕੱਠ ਕੀਤੀ ਗਈ। ਦੱਸਦੇ ਕਿ ਉਹਨਾਂ ਦੇ ਵੱਲੋਂ ਪਰਚੇ ਰੱਦ ਕਰਾਉਣ ਦੀ ਜਿਹੜੀ ਮੰਗ ਹੈ ਕੀਤੀ ਜਾ ਰਹੀ ਹੈ। ਤਰਨਤਾਰਨ 'ਚ ਕਿਸਾਨਾਂ ਨੇ ਇਹ ਫੈਸਲਾ ਲਿਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਖੱਡ ਤੇ ਬਿਲਕੁਲ ਵੀ ਨਹੀਂ ਚੱਲਣ ਜਿਹੜਾ ਹੈ ਕਿਸੇ ਵੀ ਕੀਮਤ ਤੇ ਨਹੀਂ ਚੱਲਣ ਦਿਆਂਗੇ ਖੱਡ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ। ਤੇ ਰੇਤ ਦੀ ਮਾਈਨਿੰਗ ਦਾ ਵਿਵਾਦ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਪਿੰਡ ਸੱਭਰਾ ਚ ਕਿਸਾਨ ਦੇ ਵੱਲੋਂ ਭਾਰੀ ਇਕੱਠ ਜਿਹੜਾ ਹੈ ਦੇਖਣ ਨੂੰ ਮਿਲਿਆ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹਨਾਂ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਕਿਸੇ ਵੀ ਕੀਮਤ ਤੇ ਖੱਡ ਨਹੀਂ ਚੱਲਣ ਦਿਆਂਗੇ। ਤਰਨਤਾਰਨ ਦੇ ਵਿੱਚ ਕਿਸਾਨਾਂ ਨੇ ਫੈਸਲਾ ਲਿਆ ਹੈ। ਦੱਸਦੇ ਕਿ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਫੈਸਲਾ ਲਿਆ ਗਿਆ ਕਿ ਕਿਸੇ ਵੀ ਕੀਮਤ ਤੇ ਖੱਡ ਨਹੀਂ ਚੱਲਣ, ਜਿਹੜਾ ਜ਼ਮੀਨ 'ਤੇ ਖੱਡ ਨਹੀਂ ਚੱਲਣ ਦਿਆਂਗੇ। ਪ੍ਰਸ਼ਾਸਨ ਦੇ ਵੱਲੋਂ ਕਾਫੀ ਮੁਸ਼ੱਕਤ ਜਿਹੜੀ ਹੈ ਕਰਨੀ ਪਈ ਉਹਨਾਂ ਨੂੰ, ਲੇਕਿਨ ਕਿਸਾਨਾਂ ਦੇ ਵੱਲੋਂ ਆਪਣੀ ਜਿੱਦ ਜਿਹੜੀ ਹੈ ਅੜੇ ਰਹੇ ਨੇ। ਰੇਤ ਦੀ ਮਾਈਨਿੰਗ ਦਾ ਵਿਵਾਦ ਸ਼ੁਰੂ ਹੋਇਆ। ਪਿੰਡ ਸੱਭਰਾ ਦੇ ਵਿੱਚ ਕਿਸਾਨ ਦਾ ਇਹ ਭਾਰੀ ਇਕੱਠ ਹੈ ਦੇਖਣ ਨੂੰ ਮਿਲਿਆ।